ਇਹ ਵਾਕਿਆ ਹੀ ਅੰਤਮ ਜਾਂ ਕਹਿ ਲਓ ਮਹਾਵਾਕ ਨੇ। ਇਹ ਉੱਪਰ ਵਾਲੇ ਵੱਲੋਂ ਜੋ ਸਾਡੇ ਜੋਤ ਬਣ ਕੇ ਸਰੀਰ ਆਏ ਸੀ, ਉਹਨਾਂ ਦੇ ਮਹਾਵਾਕ ਨੇ, ਔਰ ਮੈਂ ਕਹੂੰਗਾ ਅੰਤਮ ਸੱਚ ਵੀ ਨੇ। ਪਰ ਉਸ ਅੰਤਮ ਸੱਚ ਤੋਂ ਪਹਿਲਾਂ ਇੱਕ ਜ਼ਿੰਦਗੀ ਹੁੰਦੀ ਹੈ ਤੇ ਉਸ ਜ਼ਿੰਦਗੀ 'ਚ ਸਭ ਤੋਂ ਅਹਿਮ ਰੋਲ ਮਾਂ ਦਾ ਹੁੰਦਾ ਹੈ। ਮਾਂ ਸ਼ਬਦ ਨਹੀਂ ਗਾ, ਅਹਿਸਾਸ ਹੈ, ਜੋ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਤੁਰੇ ਫਿਰੋ, ਤੁਹਾਡੇ ਨਾਲ ਹੁੰਦਾ ਹੈ, ਤੁਹਾਡੇ ਦਿਲ 'ਚ ਹੁੰਦਾ ਹੈ। ਮੈਂ ਹਮੇਸ਼ਾ ਮੰਨਦਾ ਸੀ, ਕਿਉਂਕਿ ਮੇਰੀਆਂ ਅੱਖਾਂ ਵੇਖ ਰਹੀਆਂ ਸੀ ਛੋਟੇ ਹੁੰਦੇ ਤੋਂ, ਕਿ ਨਾਮ ਪਿਓ ਦਾ ਹੁੰਦਾ ਹੈ, ਪਰ ਘਰ ਮਾਂ ਦਾ ਹੁੰਦਾ ਹੈ। ਜਿੰਨੀਆਂ ਵੀ ਰਿਸ਼ਤੇਦਾਰੀਆਂ, ਜ਼ਿੰਮੇਦਾਰੀਆਂ, ਦੋਸਤੀਆਂ, ਉਹ ਪਿਓ ਦੀਆਂ ਹੁੰਦੀਆਂ ਨੇ, ਪਰ ਉਹ ਨਿਭਦੀਆਂ ਮਾਂ ਕਰਕੇ ਨੇ। ਮਾਂ ਘਰ ਦੀ ਛੱਤ ਹੁੰਦੀ ਹੈ। ਔਰ ਮੈਂ ਹੁਣੇ ਬੈਠਾ ਵੀ ਬੱਬੂ ਨਾਲ ਗੱਲ ਕਰ ਰਿਹਾ ਸੀ ਕਿ ਮਾਂ ਤੋਂ ਵੱਡਾ ਰਿਸ਼ਤਾ ਇਸ ਦੁਨਿਆਵੀ ਚੱਕਰ 'ਚ ਕੋਈ ਨਹੀਂ ਹੁੰਦਾ ਗਾ, ਕਿਉਂਕਿ ਉਹ ਉਹ ਹੁੰਦੀ ਹੈ ਜੋ ਤੁਹਾਡੇ ਤੋਂ ਵੀ ਜ਼ਿਆਦਾ ਤੁਹਾਡੇ ਲਈ ਦੁਆ ਕਰਦੀ ਹੈ ਜਾਂ ਸੋਚਦੀ ਹੈ। ਔਰ ਮੈਨੂੰ ਲੱਗਦਾ ਇਹ ਸਾਰਿਆਂ ਦਾ ਹੀ ਐਕਸਪੀਰੀਅੰਸ ਹੈ ਜੋ ਮੈਂ ਬਿਆਨ ਕਰ ਰਿਹਾ। ਉਹ ਚਲੇ ਗਏ ਨੇ, ਬਟ ਤੁਸੀਂ ਕਹਿ ਲਓ ਉਹਨਾਂ ਦੀ ਸਿੱਖਿਆ ਉਹੀ ਹੈ ਜੋ ਅਸੀਂ ਤੁਰੇ ਫਿਰਦੇ ਹਾਂ, ਕਰਦੇ ਫਿਰਦੇ ਹਾਂ। ਇਹ ਮਾਂ ਪਿਓ ਦੇ ਕਰਮਾਂ ਦਾ ਫਲ ਹੁੰਦਾ ਹੈ, ਉਹਨਾਂ ਦੇ ਸੰਸਕਾਰ ਹੁੰਦੇ ਨੇ, ਉਹੀ ਬਾਹਰ ਨਿਕਲਦਾ ਹੁੰਦਾ ਹੈ। ਅੱਜ ਤੁਸੀਂ, ਬਲਕਿ ਅੱਜ ਹੀ ਨਹੀਂ, ਸੰਸਕਾਰ ਔਰ ਉਸ ਤੋਂ ਬਾਅਦ ਵੱਖ-ਵੱਖ ਸ਼ੋਬਿਆਂ ਤੋਂ ਜਿੰਨੇ ਆਏ ਹੋ, ਉਹ ਮੇਰੇ ਦਿਲ ਤੇ ਜਾਂ ਸਾਡੇ ਪੂਰੇ ਪਰਿਵਾਰ ਦੇ ਦਿਲ ਤੇ ਹੈ। ਤੁਹਾਡਾ ਇੱਕ ਇੱਕ ਕਦਮ, ਚਾਹੇ ਰਾਜਨੀਤਿਕ ਖੇਤਰ ਚੋਂ ਹੋ, ਵੱਖ-ਵੱਖ ਅਕ੍ਰੋਸ ਦੀ ਪਾਰਟੀ ਜਾਂ ਕਲਾ ਜਗਤ ਚੋਂ, ਤੇ ਇੱਕ ਸਾਡਾ ਨਵਾਂ ਰਿਸ਼ਤਾ ਜੋ ਬਣਿਆ, ਸਾਡੇ ਸੰਘਰਸ਼ੀ ਸੱਜਣ ਜੋ ਅਸੀਂ ਤੁਰੇ ਫਿਰਦੇ ਹਾਂ, ਸ਼ਾਇਦ ਸਾਡੇ ਨਾਂ ਸੇਖੋਂ ਸਾਹਿਬ ਨੂੰ ਵੀ ਨਹੀਂ ਯਾਦ ਹੋਣੇ, ਮੇਰੇ ਤਾਂ ਹੈ, ਬਾਕੀਆਂ ਦੇ ਨਹੀਂ ਹੋਣੇ, ਜੋ ਚਮਕੌਰ ਸਾਹਿਬ ਤੋਂ, ਅਨੰਦਪੁਰ ਸਾਹਿਬ ਤੋਂ, ਤਲਵੰਡੀ ਅਕਲੇ, ਸਾਰੇ ਪਾਸਿਓਂ ਆਏ ਹੋਏ ਨੇ, ਜੋ ਅਸੀਂ ਤੁਰੇ ਫਿਰਦੇ ਹਾਂ।
ਉਹ ਉਸ ਮਾਂ ਲਈ ਤੁਰੇ ਫਿਰਦੇ ਆ ਜਿਹਦੀ ਤੁਲਨਾ ਮਾਤਾ ਧਰਤ ਮਹੱਤ ਕਹਿ ਕੇ ਉਹਨਾਂ ਜੋਤਾਂ ਨੇ ਕੀਤੀ ਹੈ, ਜਿਹਨੂੰ ਬਚਾਉਣਾ ਵੀ ਅਤੀ ਜ਼ਰੂਰੀ ਹੈ। ਕਾਫੀ ਗੱਲਾਂ ਹੋ ਗਈਆਂ, ਤੁਹਾਨੂੰ ਕਾਫੀ ਕੁਝ ਕਹਿਤਾ। ਫਿਰ ਇੱਕ ਵਾਰੀ ਕਹੂੰਗਾ, ਤੁਸੀਂ ਆਏ, ਜਦੋਂ ਤੋਂ ਇਹ ਘਟਨਾ ਹੋਈ ਹੈ ਜਾਂ ਕਹਿ ਲਓ ਉਹ ਗਏ ਨੇ ਇਸ ਸੰਸਾਰ ਤੋਂ, ਸਾਡੇ ਦਿਲ ਤੇ, ਸਾਡੀਆਂ ਅੱਖਾਂ ਤੇ ਹੋ, ਤੁਹਾਡਾ ਇੱਕ ਇੱਕ ਕਦਮ। ਪਲੀਜ਼ ਜਾਂਦੇ ਹੋਏ ਲੰਗਰ ਛਕ ਕੇ ਜ਼ਰੂਰ ਜਾਣਾ। ਮੇਰੇ ਦੋਸਤ ਵੀ ਨੇ ਔਰ ਬਲਕਿ ਮੇਰੇ ਜਿੰਨੇ ਦੋਸਤ ਨੇ ਉਹਨਾਂ ਨੂੰ ਆਪਦੇ ਪੁੱਤਾਂ ਵਾਂਗੂ, ਜਿਵੇਂ ਹਰਭਜਨ ਨੇ ਤਾਂ ਜ਼ਿਕਰ ਕਰ ਹੀ ਦਿੱਤਾ, ਜੱਸੀ ਬੈਠਾ, ਬੱਬੂ ਨਾਲ ਪਤਾ ਹੀ ਨਹੀਂ ਕਿੰਨੇ ਵਾਰੀ ਕਰੇ, ਈਵਨ ਜਿਹੜੇ ਸਾਡੇ ਸੁਖਵਿੰਦਰ ਸੀ, ਸਾਰਿਆਂ ਨਾਲ ਉਹਨਾਂ ਦਾ ਰਿਸ਼ਤਾ ਮੇਰੇ ਨਾਲੋਂ ਗੂੜ੍ਹਾ ਹੋ ਜਾਂਦਾ ਸੀ, ਜਿੰਨਾ ਕੁ ਮਿਲਦੇ ਸੀਗੇ। ਤਾਂ ਮਿਹਰਬਾਨੀ, thank you very much. ਜਿਵੇਂ ਹਰਭਜਨ ਨੇ ਕਿਹਾ ਸੀ ਕਿ ਅੰਤਮ ਅਰਦਾਸ ਤੇ ਬੋਲਣਾ ਸਭ ਤੋਂ ਔਖਾ ਹੁੰਦਾ ਹੈ। ਆਪਦਿਆਂ ਦੀ ਅੰਤਮ ਅਰਦਾਸ ਤੇ ਮੈਂ ਦੂਜੀ ਵਾਰੀ ਕਰ ਰਿਹਾ, ਪਹਿਲਾਂ ਰਵੀ ਵੇਲੇ ਹੋ ਚੁੱਕਿਆ, ਹੁਣ ਮਾਤਾ ਵੇਲੇ ਹੋ ਰਿਹਾ। ਔਖਾ ਹੁੰਦਾ ਹੈ ਔਰ ਜਮਾਂ ਹੀ ਤੁਹਾਡੇ ਦਿਲ ਦੇ ਜਮਾਂ ਕਰੀਬ ਹੋਵੇ ਉਹ ਤਾਂ ਅਤੀ ਔਖਾ ਹੁੰਦਾ ਹੈ। Thank you, ਮਿਹਰਬਾਨੀ। ਲੰਗਰ ਛਕ ਕੇ ਜਾਇਓ ਜੇ। ਸਾਰੇ ਪਿੰਡ ਵਾਲਿਆਂ ਦਾ ਵੀ ਮੈਂ ਹੱਥ ਜੋੜ ਕੇ ਮਿਹਰਬਾਨੀ ਕਹੂੰਗਾ ਔਰ ਸਾਡੇ ਇਲਾਕੇ ਵਾਲਿਆਂ ਦਾ ਵੀ, ਕਿਉਂਕਿ ਜਿਹੜਾ ਪਿੰਡ ਹੁੰਦਾ ਹੈ, ਪਿੰਡ ਦੀ ਜੋ ਆਬੋ ਹਵਾ ਹੁੰਦੀ ਹੈ ਔਰ ਇਲਾਕੇ ਦੀ, ਉਹਦੇ ਵਿੱਚ ਹੀ ਸਾਰਾ ਕੁਝ ਝਲਕਦਾ ਹੁੰਦਾ ਹੈ। ਸੋ ਅੱਜ ਤੁਸੀਂ ਸਾਰੇ ਸਾਡੀ ਸਦੀਵੀ ਗੁਰੂ ਉਹਨਾਂ ਦੀ ਪਾਵਨ ਗੋਦ 'ਚ ਬੈਠ ਕੇ ਜੋ ਤੁਹਾਡਾ ਸਾਥ ਦੇ ਕੇ ਉਹਨਾਂ ਨੂੰ ਯਾਦ ਕੀਤਾ ਹੈ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।